ਲੋ ਜੀ, ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਆ ਮਿੱਤਰੋ? ਘਰ ਪਰਿਵਾਰ ਠੀਕ ਹੈ ਵੀ ਸਾਰਿਆਂ ਦੇ? ਜਾਨਵਰ ਠੀਕ ਠਾਕ ਆ? ਲੋ ਜੀ, ਸੋਲਾਂ ਤਰੀਕ ਅੱਜ ਬਈ। ਅੱਜ ਚੱਲੇ ਆਪਾਂ ਬਾਜੀ ਤੇ ਪਿੰਡ ਡੁੰਮਣੇ, ਮੋਰਿੰਡੇ ਸ਼ਹਿਰ। ਰਵੀ ਪਹੁੰਚ ਗਿਆ ਅੱਜ ਸਾਜਰੇ ਹੀ ਮੇਰੇ ਕੋਲ। ਆ ਦੇਖੋ, ਪਹੁੰਚ ਗਿਆ ਇਹ ਮੇਰੇ ਕੋਲ ਸਾਜਰੇ ਹੀ। ਬਾਈ ਉੱਠ ਖੜਿਆ ਬਾ। ਹੁਣ ਸਾਢੇ ਪੰਜ ਹੋ ਗਏ ਨਾ, ਸਾਢੇ ਪੰਜ ਦਾ ਟਾਈਮ ਹੋ ਗਿਆ। ਕਬੂਤਰੀ ਤਿਆਰ ਆ ਬਾਬੇ ਆਪਣੀ, ਟਾਂਕੀ ਛੱਡਣੀ ਜੀ ਆਪਾਂ ਨੇ ਅੱਜ ਕਬੂਤਰੀ। ਆਪਾਂ ਪੋਸਟ ਵੀ ਪਾਈ ਤੀ, ਤੁਹਾਨੂੰ ਦੱਸਿਆ ਹੀ ਤਾਂ ਵੀ ਕਬੂਤਰੀ ਆਪਾਂ ਟਾਂਕੀ ਛੱਡ ਲੈਣੀ ਆ। ਠੀਕ ਹੈ ਜੀ। ਬਾਕੀ ਦੇਖਦੇ ਹਾਂ ਜੀ ਕਿਆ ਬਣਦਾ। ਬਿੰਦੂ ਬਾਈ ਵੀ ਜਾ ਰਿਹਾ ਆਪਣੇ ਨਾਲ, ਬਿੰਦੂ ਨੇ ਲਾਲ ਸਰੀ ਕਬੂਤਰੀ ਛੱਡਣੀ ਆ ਆਪਣੀ। ਠੀਕ ਹੈ ਜੀ। ਹਲੇ ਕੋਈ ਪਲਾਨ ਬਣਦਾ ਨਹੀਂ ਤਾਂ ਹੈਗਾ ਬਾਜੀ ਦਾ। ਫਿਰ ਮੁੰਡਾ ਡੁੰਮਣੇ ਦਾ ਆਪਣਾ ਮਿੱਤਰ ਆ ਸੁਖਮਨ, ਉਹ ਕਹਿੰਦਾ ਵੀ ਰਵੀ ਆਉਣਾ ਆਪਾਂ ਬਾਜੀ ਤੇ ਕਹਿੰਦਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਚੱਲਦੇ ਹਾਂ, ਸ਼ੌਂਕ ਕਰ ਲੈਣਾ ਪੂਰਾ ਆਪਾਂ ਨੇ। ਬਾਕੀ ਤਿਆਰੀ ਆ ਬਾਈ, kabutar ਵੀ ਤਿਆਰ ਆ ਆਪਣਾ, ਹਨਾ। ਚੱਲਦੇ ਆ, ਬਾਕੀ ਉੱਥੇ ਜਾ ਕੇ ਕਰਦੇ ਆ ਗੱਲਬਾਤ ਨਾ ਸਾਰੀ। ਠੀਕ ਹੈ ਜੀ। ਆਹ ਦੇਖੋ ਬਈ, ਛੱਡਤੀ ਆਪਾਂ ਨੇ ਆਹ ਆਪਣੀ ਕਬੂਤਰੀ। ਆਹ ਖੁੱਡੇ ਦੇ ਵਿੱਚ ਆ ਫਿਰਦੀ ਹੈ ਕਬੂਤਰਾਂ ਨਾਲ। ਆਪਾਂ ਕਬੂਤਰੀ ਛੱਡਣੀ ਆ ਬਈ ਆਪਣੀ ਟਾਂਕੀ। ਠੀਕ ਹੈ ਜੀ। kabutar ਸਾਡੇ ਦੁਆਲੇ ਬਹੁਤ ਹੋ ਜਾਂਦੇ ਨੇ, ਕਿਉਂਕਿ ਹੁਣ ਖੁੱਡੇ ਵਿੱਚ ਦੋ ਕਬੂਤਰੀਆਂ ਹੀ ਆ। ਇਹ ਵੀ ਹੁਣ ਆਪਾਂ ਨੇ ਚਲੋ ਇੱਧਰ ਛੱਡੀ ਵੀ ਤੀ, ਇਹ ਡਾਈਆਂ ਕਰਕੇ ਡਾਈ ਪਾਈ ਵੀ ਤੀ ਉੱਧਰ, ਬਜੇ ਬੁਜੇ ਜ਼ਿਆਦਾ ਕੱਢੇ ਵੀ ਤੇ ਜੋੜਿਆਂ ਕਰਕੇ ਉੱਧਰ ਛੱਡਦੇ ਨਹੀਂ ਤੇ ਆਪਾਂ ਇਹਨੂੰ, ਫਿਰ ਤਾਂ ਕਰਕੇ ਇੱਧਰ ਛੱਡਤੀ ਤੀ। ਆ ਬੈਠੀ ਆ। ਠੀਕ ਹੈ ਜੀ। ਇਹਦੀ ਇੱਕ ਚਾ ਸੱਜੀ ਕਾਲੀ, ਖੱਬੀ ਚਿੱਟੀ ਟਾਂਕੀ ਆ। ਸੱਜਾ ਲਾਲ ਟੂਸਾ, ਖੱਬਾ ਹਰਾ, ਬਿੱਠ ਤੇ ਲੈ ਕੇ ਪੂੰਛ ਤੱਕ ਬਈ ਸਾਰੀ ਹਰੀ ਹੈ ਇਹਦੀ। ਠੀਕ ਹੈ ਜੀ। ਆਹ ਦੇਖ ਲਓ, ਇਹ ਚੱਲੀ ਅੱਜ ਬਾਜੀ ਪਰ। ਬਾਕੀ ਪਿੱਠ ਪਰ ਵੀ ਲਾਲ ਰੰਗ ਲਾਇਆ ਵਾ ਤਾਂ ਇਹਦੇ ਜੋੜਿਆਂ ਕਰਕੇ ਲੱਗਿਆ ਵਾ ਤਾਂ ਪਹਿਲਾ ਰੰਗ ਪੁਰਾਣਾ। ਚਲੋ ਮਿਲਦੇ ਆਂ ਬਾਈ ਉੱਥੇ ਹੀ ਹੈ ਨਾ ਫਿਰ। ਓਕੇ ਜੀ।
ਕਿੱਧਰ ਇੱਧਰ ਆ?
ਛੱਡੋ ਹੁਣ।
ਅੱਛਾ ਚੱਲ ਲਿਆ ਲਿਆ, ਕੋਈ ਗੱਲ ਨਹੀਂ। ਚੰਗਾ ਚੰਗਾ ਚੰਗਾ।
ਇਸ਼ਨਾਨ ਕਰਾ ਲਈ, ਇਸ਼ਨਾਨ ਕਰਾ ਲਈ।
ਉਹ ਬਾਈ ਪਾਣੀ ਦੇ ਦੋ।
ਅਬੇ ਦੇ ਰੱਖਣੇ ਦੀ।
ਸਾਰੇ ਪਾਸੇ ਨੂੰ ਘੁਮਾਈ ਜਾ।
ਓਹੋ ਦੋ।
ਆਜਾ ਮੇਰੇ ਉਸਤਾਦ ਦੀ ਬਣਾ ਵੀਡੀਓ। ਆਜਾ ਆਜਾ।
ਜਾ ਜਾ।
ਆ ਬਾਈ ਵਿੱਕੀ ਜਵੰਦਾ ਜੀ, ਇੱਧਰ ਨੂੰ ਕਰੀ ਬਿੱਲੂ ਬਾਈ। ਆ ਬਿੱਲੂ ਖੇੜੀ ਹੈ ਜੀ, ਇਹ ਆਪਣਾ ਉਸਤਾਦ ਆ ਜੀ, ਆਪਣੇ ਆਪਣਾ ਭਾਈ ਜੀ, ਦੁੰਮਣਾ ਪਿੰਡ ਬਾਜ ਜਿੱਤੀ ਹੈ।
ਓਕੇ।
ਹਾਂਜੀ ਹਾਂਜੀ ਸਾਹਿਬ, ਮਾੜਾ ਜਿਹਾ ਫਿਰ ਯਾਦ ਉਹ ਰਹਿ ਜਾਂਦੀ ਆ।
ਆ ਮੇਰੀ ਗੱਲ ਸੁਣ।
ਕੋਈ ਨਹੀਂ, ਠੀਕ ਠੀਕ ਠੀਕ।
ਵੀਡੀਓ ਬਣਾਈ, ਖੜ ਜਾ।
ਦਿਖਾ ਦੇ ਭਲਾ ਇੱਕ ਵਾਰੀ ਰੰਗ ਹੋਰ।
ਹੈਂ, ਬਾਹਰ ਲਾਲ ਕਰਿਆ ਵਾ ਕੰਮ ਖੱਬਾ, ਬਾਕੀ ਬਿੱਠ ਤੇ ਪੂੰਛ ਠੀਕ ਆ।
ਦਿਖਾ ਦੇ ਰੰਗ ਰੁੰਗ।
ਕਿੱਧਰ ਲੱਗਦੀ ਸੀ?
ਹਾਂ ਆ ਬਾਈ, ਪਤਾ ਨਹੀਂ ਅੱਗੇ ਲੱਗਦੀ।
ਸੁੱਖਾ ਵਾਲਾ ਬਾਈ।
ਨਾ ਮਾਰਿਆ। ਨੱਥੂ ਸਿੰਘ।
ਕਾਸੇ kabutar ਹੋਏ ਆਇਆ।
ਹੋ ਜੂਗਾ ਹਨਾ ਨਾ।
ਹਾਂ ਹਾਂ
ਅਨਮੋਲ ਨਸਲ ਪਰ ਵੀਰੇ kabutar ਸਹੀ ਹੋ ਗਿਆ।
ਉਹੀ ਗੱਲ
ਇੱਕ ਵਾਰ ਦੇਖ ਲਓ ਵੀਰੇ kabutar.
ਠੀਕ ਆ।
ਦਸ ਬਾਰਾਂ ਮਿੰਟ ਰਹਿ ਗਿਆ ਕਬੂਤਰਾਂ ਦੇ, ਇਹਨਾਂ ਕੋਲ ਟਾਈਮ ਲੱਗਿਆ।
ਹਾਂ।
ਹਾਂਜੀ, ਦਸ ਵੱਜ ਕੇ ਪੰਜ ਮਿੰਟ ਤੇ kabutar ਕੱਟੇ ਜਾਣੇ ਆ ਇਹ। ਅਨਮੋਲ ਨਸਲ ਪਰ kabutar ਸਹੀ ਹੋ ਗਿਆ।
ਲਓ ਜੀ ਬਾਈ, ਟਾਈਮ ਲੱਗਣ ਲੱਗਿਆ ਹੁਣ, ਤੀਜਾ ਟਾਈਮ ਆ ਇਹ। kabutar ਆਪਣੇ ਉੱਚੇ ਜਾਂਦੇ ਤੇ ਉਹਨਾਂ ਕੋਲ ਟਾਈਮ ਲੱਗ ਗਿਆ ਤਾਂ ਚਲੋ ਕਲੀਅਰ ਹੋ ਗਏ ਹੁਣ, ਜਾਣੀ ਕਿ ਰਮਨ ਵੀ ਪਹੁੰਚ ਗਿਆ ਅੱਜ।
ਆ ਸੁਣਿਓ ਜੀ ਟਾਈਮ, ਪ੍ਰਦੀਪ ਇਟਲੀ ਦਾ ਟਾਈਮ ਹੈ ਜੀ। ਪੰਨੂ ਮਾਣੂ ਦਾ ਟਾਈਮ ਹੈ ਜੀ। ਮਹਾਰਾਜ ਰੰਗੀਆਂ ਦਾ ਵੀ ਟਾਈਮ ਹੈ ਜੀ। ਮਿੱਠੂ ਸਿੰਘ ਦਾ ਟਾਈਮ ਹੈ ਜੀ।
ਅਠਤਾਲੀ kabutar ਉੱਡੇ ਦਾ ਬਾਈ,
ਹੈਪੀ ਮੋਰਿੰਡੇ ਦਾ ਵੀ ਟਾਈਮ ਹੈ ਜੀ।
ਅਠਤਾਲੀ ਚੋਂ ਪੰਜ ਘੱਟ ਹੋ ਗਏ, ਬਾਕੀ ਆ ਟਾਈਮ ਲੱਗਿਆ।
ਇਹਨਾਂ ਕਬੂਤਰਾਂ ਦਾ ਟਾਈਮ ਹੈ ਕਿੰਨੇ ਵਜੇ ਤੋਂ ਜੀ?
ਗਿਆਰਾਂ ਪੱਚੀ ਦਾ ਟਾਈਮ ਹੈ ਜੀ।
ਚਲੋ ਜੀ ਚੱਲੀਏ।
ਆ ਦੇਖ ਲਿਓ ਬਾਈ, ਜਿਹਦਾ kabutar ਹੈਗਾ ਦੇਖ ਲਿਓ।
ਠੀਕ ਹੈ ਜੀ। ਆ ਹੁਣ ਟਾਈਮ ਲੱਗਿਆ ਬਈ ਗਿਆਰਾਂ ਪੱਚੀ ਤੇ।
ਆ ਦੁਬਾਰਾ ਫੇਰ ਸੁਣ ਲਿਓ ਜੀ ਟਾਈਮ। ਤੀਹ ਪੱਚੀ ਦਾ ਟਾਈਮ ਹੈ ਜੀ।
ਲਓ ਜੀ ਬਾਈ, ਟਾਈਮ ਬੋਲਣ ਲੱਗੇ ਆ।
ਜੱਸ ਰਤਨ ਦਾ ਟਾਈਮ ਹੈ ਬਾਈ।
ਕਿੰਨਾ ਟਾਈਮ ਹੋ ਗਿਆ?
ਅਵਰਾਜ ਰੰਗੀਆਂ ਦਾ ਟਾਈਮ ਹੈ ਬਾਈ।
ਆਹਾ,
ਮਿੱਠੂ ਸਿੰਘ ਦਾ ਵੀ ਟਾਈਮ ਹੈ ਬਾਈ। ਚੰਨਾ ਸੋਖੀਆਂ ਦਾ ਟਾਈਮ ਹੈ ਬਾਈ। ਸਾਹਿਲ ਜਮੰਦਾ ਦਾ ਵੀ ਟਾਈਮ ਹੈ ਬਾਈ। ਸੋਨੀ ਕਕਰਾਲੀ ਦਾ ਟਾਈਮ ਹੈ।
ਸਾਢੇ ਬਾਰਾਂ ਤੋਂ ਟਾਈਮ,
ਬੱਗੇ ਕਬੂਤਰ ਦਾ ਟਾਈਮ ਹੈ ਸੋਖੀਆਂ ਵਾਲਿਆਂ ਦਾ ਜੀ। ਇਹ ਪੈਂਤੀ ਦਾ ਟਾਈਮ ਹੈ ਬਾਈ ਜੀ, ਦੇਖ ਲਿਓ।
ਬਾਰਾਂ ਪੈਂਤੀ ਤੇ ਬਾਈ ਟਾਈਮ ਇਹ।
ਆ ਦੁਬਾਰਾ ਟਾਈਮ ਸੁਣ ਲਿਓ ਜੀ। ਜੱਸ ਰਤਨ ਦਾ ਟਾਈਮ ਹੈ ਬਾਈ। ਮਹਾਰਾਜ ਰੰਗੀਆਂ ਦਾ ਵੀ ਟਾਈਮ ਹੈ ਬਾਈ।
ਲੈ ਫੜਾਓ, ਮੂੰਹ ਚ ਪਾਈ ਜਾਂਦਾ।
ਹਾਂਜੀ,
ਚੇਲੇ ਦਾ ਵੀ ਨਾਮ ਦਿਖਾ ਦੇ ਮਾੜਾ ਜਿਹਾ।
ਮਿੱਠੂ ਸਿੰਘ ਦਾ ਟਾਈਮ ਹੈ ਜੀ। ਚੰਨਾ ਸੋਖੇ ਦਾ ਟਾਈਮ ਹੈ ਬਾਈ।
ਸੁੱਖੇ ਦਾ ਚੇਲਾ ਹੈ ਇਹ।
ਸਾਹਿਲ ਜਮੰਦਾ ਦਾ ਟਾਈਮ ਹੈ। ਸੋਨੀ ਕਕਰਾਲੀ ਦਾ ਵੀ ਟਾਈਮ ਹੈ ਬਾਈ।
ਆ ਬਿੰਦੂ ਬਾਈ ਦਾ।
ਹੂੰ।
ਸਾਲਾ ਸਵੇਰ ਦਾ ਤਾਂ ਹਿੱਲਿਆ ਨਹੀਂ, ਕਿੰਨੇ ਵਜੇ ਗਿਆ?
ਉਹ ਜਮਾ ਹੀ ਨਹੀਂ ਮੈਂ ਭੱਜ ਨਹੀਂ ਸਕਦਾ।
ਭਬੂਤੀ ਦੇਤੀ ਹੋਣੀ ਕਿਹੜੀ ਕੋਈ ਥੱਲੇ ਦੇਖਿਆ ਨਾ, ਸਿੱਧਾ ਹੀ ਐ ਰੌਕਟ ਹੀ ਬਣਿਆ ਫਿਰਦਾ ਤਾ।
ਦੀਨ ਬਦਲਤੀ ਆਈ ਸੀ।
ਰਮਨ ਤਾਂ ਬੈਠ ਗਿਆ ਆਰਾਮ ਨਾਲ ਠੰਡੇ 'ਚ। ਹਾਂ, ਕਿੱਦਾਂ, ਠੀਕ ਆ ਮਾਹੌਲ? ਹਾਂ, ਲਓ ਜੀ ਬਾਈ, ਦੋ ਵੱਜ ਗਏ, ਦੋ ਦਾ ਟਾਈਮ ਹੋ ਗਿਆ। ਤਾਂ ਠੀਕ ਆ ਤਿੰਨੇ ਬਾਈ ਆਪਣੇ, ਤਿੰਨ ਛੱਡੇ ਤੇ ਤਿੰਨੇ ਠੀਕ ਆ ਹਲੇ ਫਿਲਹਾਲ ਦੀ ਘੜੀ ਦਾ। ਬਾਕੀ ਟਾਈਮ ਟੂਮ ਲੱਗੀ ਜਾਂਦਾ kabutar ਫੇਰ ਹੁਣ ਚੈੱਕ ਹੋਏ ਆ, ਹੁਣ ਸਾਰੇ ਉੱਪਰ ਚਲੇ ਗਏ kabutar, ਉੱਚੇ ਵੜ ਗਏ kabutar ਫੇਰ ਬਾਈ ਸਾਰੇ। ਬਾਕੀ ਪਾਣੀ ਪੂਣੀ ਪੀਣ ਆਏ ਤੇ ਬਾਈ ਅਸੀਂ ਵੀ, ਮੈਂ ਕਿਹਾ ਚੱਲ ਨਾਲੇ ਛੋਟ ਜਾ ਸ਼ਾਰਟ ਜਿਹਾ ਲੈ ਲੈਂਦੇ ਆ। kabutar ਫੇਰ ਉੱਚੇ ਚੜ੍ਹ ਗਏ। ਬਾਕੀ ਕਰਾਂਗੇ ਬਾਈ ਸਾਰੀ ਅਪਡੇਟ ਤੁਹਾਡੇ ਨਾਲ, ਹਨਾ, ਦੇਖਦੇ ਆ। ਚੱਲਦਾ ਹਲੇ ਕੰਮ ਬਾਈ। ਬਾਜੀ ਵਧੀਆ, ਅੜਤਾਲੀ kabutar ਉੜੇ ਤੇ, ਅੜਤਾਲੀ kabutar ਉੜਦੇ ਟੋਟਲ। ਪੰਦਰਾਂ ਕੁ kabutar ਕੱਟ ਗਏ ਹੋਣਗੇ ਮੇਰੇ ਹਿਸਾਬ ਨਾਲ। ਬਾਕੀ ਠੀਕ ਚੱਲਦੇ ਹਲੇ ਸਾਰੇ।
ਆਹ ਦੇਖੋ ਪਿੰਡ ਦੀ ਲੋਕੇਸ਼ਨ ਹੈ ਇਹ ਬਾਈ, ਆਹ ਸਾਹਮਣੇ ਆਹ ਪਿੰਡ ਆ ਬਾਈ ਡੁੰਮਣਾ। ਆ ਨਾਲੇ ਫਿਰ ਪਰਾਂ ਪਿੰਡ ਪੈ ਜਾਂਦਾ, ਇਹ ਇੱਧਰ ਪਿੰਡ ਪੈ ਜਾਂਦਾ ਛੋਟਾ ਸਮਾਣਾ, ਛੋਟਾ ਜਿਹਾ ਹੀ ਪਿੰਡ ਆ ਉਹ ਤਾਂ। ਅਸੀਂ ਵੀ ਹੁਣ ਇੱਧਰ ਨੂੰ ਘੁੰਮਣ ਆਏ ਤੇ ਮੈਂ ਨਾਲ ਨਾਲੇ ਸ਼ਾਰਟ ਜਿਹਾ ਲੈ ਲੈਂਦੇ ਇੱਕ, ਪਾਣੀ ਪੂਣੀ ਪੀ ਲੈਂਦੇ ਹਨਾ। ਠੀਕ ਆ ਬਾਈ, ਕਰਦੇ ਆ ਸ਼ੇਅਰ ਫਿਰ ਅਗਲੀ ਅਪਡੇਟ ਤੁਹਾਡੇ ਨਾਲ।
ਇਹ ਲੈ ਮੇਰਾ ਭਾਈ ਆ, ਮੈਨੂੰ ਪਤਾ ਨਹੀਂ, ਮੇਰੇ ਕਾ ਮੁੰਡੀਆਂ ਮੇਰੀ। ਮੈਨੂੰ ਨਹੀਂ ਪਤਾ, ਮੈਂ ਆਪੇ ਦੇ ਦੂੰਗਾ ਜਿਹੜੇ ਬਚ ਗਏ।
ਨਹੀਂ ਯਾਰ ਰੱਖੀ।
ਇਹਦੇ ਵਿਚਾਰੇ ਵੀਡੀਓ ਪਾਉਣੀ ਪਾਉਣੀ ਆ ਹਰੇਕ ਵਾਰੀ।
ਕਾਹਦੇ ਵਾ
ਉਹ ਬਾਈ
ਆੜੀ ਚੈੱਕ ਕਰਾ ਦੀ ਕਬੂਤਰੀ ਫਿਰ।
ਪਾਣੀ ਤੁਹਾਨੂੰ ਮੈਂ ਦਿੰਦਾ ਯਾਰ। ਬਾਈ ਨੇ ਮੁੰਡੀਆਂ ਵੀ।
ਹੂੰ
ਉਹ ਕਿਹੜਾ ਮਾਲਾ? ਉਹ ਮੌਸਮ ਖਰਾਬ ਹੋ ਗਿਆ, ਉੱਪਰ ਚੜ ਗਈ ਸਾਲੀ ਉਹ, ਤਾਂ ਹੀ ਦਿਖ ਨਹੀਂ ਰਹੀ।
ਹਾਂ ਵੀਰੇ, ਹਾਂ।
ਇਹਦਾ ਟੂਸਾ ਕੱਲਾ।
ਗੁਰਮੀਤ ਬਰਾਮਾ, ਅਰਮਾਨ ਕਾਈਨੌਰ, ਅਨਮੋਲ ਨਸਲਪੁਰ ਤੇ ਰਵੀ ਗੱਗੜਵਾਲ।
ਇਹ ਕਬੂਤਰਾਂ ਟਾਈਮ ਆ ਬਾਈ ਚਾਰ ਪੰਜਾਹ ਤੋਂ। ਆ ਲਾਲ ਟੂਸੇ ਕਾਲੀ ਟੋਰੀ ਨਸਲਪੁਰੀਆਂ ਦਾ ਆ ਗਿਆ।
ਆ ਵੀਰੇ ਸਾਡਾ। ਹਾਂਜੀ, ਹੋ ਗਿਆ ਤਾਂ ਲੋਟ ਆ ਗਿਆ ਆਪਣਾ ਤਾਂ। ਇੱਧਰ। ਹਾਂ, ਸੱਜੀ ਇੱਧਰ ਰਹਿ ਗਿਆ ਕੋਈ ਗੱਲ ਨਹੀਂ। ਆਈ ਚਲਾਈ ਕਰਨ ਲੱਗ ਗਈ ਕਬੂਤਰੀ ਹੈ।
ਇੱਧਰ ਫਿਰੀ ਜੰਨੇ ਆ, ਜਾਓ ਬਸ, ਜਾ ਜਾ ਕੋਈ ਦੇਖ ਇੱਕ ਜਣਾ ਦਾ ਇੱਧਰ ਰੁਕ ਜਾਓ ਨਾ, ਇੱਕ ਜਣਾ ਦਾ ਮੇਰੇ ਕੋਲ ਆ ਜਾਓ ਉਰੇ ਹੁਣ ਕੋਈ।
ਬਾਬੇ ਆਲੇ ਨੂੰ ਪੁੱਛੀ, ਛੋਟੇ ਜ਼ਮਾਨੇ ਨੂੰ ਪੁੱਛ ਲਾ।
ਬਸ ਠੀਕ ਆ।
ਨਹੀਂ ਆਉਂਦੀ ਮੈਂ ਪੁੱਛ ਲਾ ਫੋਨ।
ਇੱਕ ਸੈਕਿੰਡ।
ਬਹੁਤ ਬਹੁਤ ਧੰਨਵਾਦ ਬਾਈ ਦੁੰਮਣੇ ਪਿੰਡ ਵਾਲਿਆਂ ਦਾ, ਬਾਈ ਰੱਖਾ, ਬਿੰਦੂ ਤੇ ਹਰਪ੍ਰੀਤ। ਬਹੁਤ ਵਧੀਆ ਬਾਜੀ ਕਰਵਾਈ ਹੈ ਜੀ ਇਹਨਾਂ ਨੇ। ਬਾਈ ਸਾਡਾ ਅਮੀਤ ਕਾਪੀ ਤੇ, ਬਿੱਲੂ ਸਟਾਰ ਕਾਪੀ ਤੇ ਬਾਈ ਵਿੱਕੀ ਨਾਲ ਦਾ ਧੰਨਵਾਦ ਬਾਈ ਜੀ। ਜਿਹੜੇ ਖਿਡਾਰੀ ਪਹੁੰਚੇ ਆ ਜੀ, ਬਹੁਤ ਵਧੀਆ ਸੋਚ ਹੈ ਉਸ ਬੰਦਿਆਂ ਦੀ ਵੀ ਵਧੀਆ ਖਿਡਾਰੀ ਪਹੁੰਚੇ ਨੇ ਜੀ। ਜਿਹੜਾ ਸਹੀ ਹੈ ਜੀ, ਪ੍ਰਦੀਪ ਇਟਲੀ ਵੀ ਸਹੀ ਹੈ, ਕੱਲੂ ਮਾਲਾ ਵੀ ਸਹੀ ਹੈ ਜੀ, ਸੁੱਖਾ ਮਾਲਾ ਉਹਨਾਂ ਦਾ kabutar ਵੀ ਸਹੀ ਹੈ ਜੀ, ਅਸ਼ਮੀਤ ਹੁਸੈਨਪੁਰਾ ਸਹੀ ਹੈ ਜੀ kabutar ਉਹਨਾਂ ਦਾ ਵੀ,
ਨਹੀਂ ਹੋਰ ਹੁੰਦਾ ਅਗਲੇ ਨੇ ਵੜ ਦੇਣਾ। ਬਾਕੀ ਮਿਲਦੇ ਹੀ, ਚਲੋ ਦੱਸਿਓ ਬਾਈ ਕਿੱਧਰ ਜਾਣਾ ਜੀ।
ਜੱਗਾ ਕਲਾਲ ਮਾਜਰੇ ਦਾ kabutar ਵੀ ਫਿਰ ਰਿਹਾ ਜੀ।
ਹਾਂਜੀ।
ਮਿੱਠੂ ਸਿੰਘ, ਉਹਦਾ ਕਬੂਤਰ ਵੀ ਫਿਰਦਾ ਜੀ। ਅਨਮੋਲ ਨਸਲਪੁਰ, ਉਹਨਾਂ ਦਾ ਵੀ ਫਿਰਦਾ ਜੀ। ਕਾਲੂ ਖੇੜੀ, ਉਹਨਾਂ ਦਾ ਕਬੂਤਰ ਵੀ ਫਿਰਦਾ ਜੀ, ਬੜਾ ਚੰਗਾ।
ਹੈ
ਸੋਨੀ ਕਕਰਾਲੀ।
ਹਾਂ ਹਾਂ, ਕਬੂਤਰ ਫਿਰਦਾ ਫਿਰਦਾ।
ਹਰਪ੍ਰੀਤ ਦੁੰਮਣਾ ਦੇ ਦੋ ਆ ਜੀ। ਬਿੰਦੂ ਦੁੰਮਣਾ ਜੀ।
ਹਾਂ ਹਾਂ,
ਬਹੁਤ ਵਧੀਆ ਕਬੂਤਰ ਫਿਰਦੇ ਆ ਜੀ ਇਹਨਾਂ ਦੇ।
ਠੀਕ ਆ।
ਮਿੱਠੂ ਸਿੰਘ ਆਪਣੇ ਕਬੂਤਰ ਦੀ ਗੌਰ ਕਰੇ ਬਾਈ।
ਅਗਲੀਆਂ ਲੱਗ ਗਈਆਂ ਬਈ, ਛੇ ਦਾ ਟਾਈਮ ਤਾਂ ਹੋ ਗਿਆ, ਬਾਰਾਂ 'ਚ ਸਾਂਝੀ ਹੋ ਗਈ ਬਾਰਾਂ ਕਬੂਤਰਾਂ ਵਿੱਚ। ਆਪਣੀ ਕਬੂਤਰੀ ਰਹਿ ਗਈ ਬਈ, ਕੱਲੂ ਦੀ ਰਹਿ ਗਈ ਇੱਕ ਆਣੇ ਪਿੰਡ ਵਾਲੇ ਦੀ।
ਆ ਰਹੇ
ਮੇਰੇ ਸਾਹਮਣੇ ਸਾਈਕਲ ਪਰ ਲੱਦ ਕੇ ਲੈ ਗਿਆ।
ਸੁੱਕਾ ਕੋਠੇ ਪਰ।
ਛੱਡੋ ਪਹਿਲਾਂ ਉਹਦੀ ਸੁਣ ਲਓ ਕਿਆ ਬੋਲਦਾ ਉਹ।
ਨਸਲਪੁਰੀਆ ਸੋਨੀ ਕਕਰਾਲੀ।
ਉਹ ਪੀਲੂ ਹੈਗਾ ਉਰੇ।
ਉਹ ਪ੍ਰਦੀਪ ਇਟਲੀ।
ਉਹ ਕੋਠੇ ਪਰ ਆ ਬਾਈ, ਕੋਠੇ ਪਰ ਨਾਲ ਲੱਗਿਆ ਮੈਂ ਕਰਦਾ। ਵੀਡੀਓ ਬਣਾ ਯਾਰੀ ਉਰੇ ਆ ਪੁੱਤ। ਉਹ ਚੱਕ ਪਰਚੀ ਚੱਕ ਜੋਤ।
ਵੀਡੀਓ ਬਣਾਈ ਬੁੱਕੇ।
ਜਾ ਪੁੱਤ, ਉਹ ਪਰਚੀ ਚੱਕ,
ਪਰਚੀ ਚੱਕ ਲਈ।
ਜਿਵੇਂ ਜਿਵੇਂ ਨੰਬਰ ਲਿਖੇ ਵੇ ਉਵੇਂ ਉਵੇਂ ਪਰਚੀਆਂ ਨੇ, ਠੀਕ ਆ?
ਆ ਅੱਗੇ ਨੂੰ ਹੋ,
ਜਿਹੜਾ ਨੰਬਰ ਆਊਗਾ ਉਹਦਾ ਪਹਿਲਾ ਆ ਗਿਆ ਜੋਤ।
ਇਹਦੇ ਚਕਾ ਮੁੰਡੇ ਦੇ।
ਇੱਕ ਇੱਕ ਕਰਕੇ ਕਰਕੇ ਚੱਕਣੀ।
ਰਾਮ ਤੇ ਬਾਈ, ਰਾਮ ਤੇ। ਇੱਕ ਚੱਕ ਦੇ ਪਹਿਲਾਂ, ਚੱਕ ਖੋਲ। ਹਾਂ ਬਾਈ।
ਦੋ ਨੰਬਰ ਬਿੰਦਰਾ ਗੱਗੜਵਾਲ।
ਨੌ ਨੰਬਰ।
ਨੌ, ਅੱਛਾ ਲਾਏ ਦੋ ਲੱਗਦਾ।
ਹਾਂ, ਨੌ ਨੰਬਰ।
ਇੱਕ ਹੋਰ ਚੱਕ।
ਅਨਮੋਲ ਨਸਲ ਪਰ।
ਪਹਿਲਾ ਕੱਪ
ਆ ਲੈ ਵੀ ਆ ਗਿਆ ਬਾਈ ਸਾਡਾ, ਪਹਿਲਾਂ ਫੜਾ ਦੇ ਪਰਚੀ।
ਕਮਲ ਮਰਨਾ।
ਠੀਕ ਆ ਬਾਈ, ਠੀਕ ਆ। ਲਾ ਲਈ ਕਿ ਹੋਰ ਪਾਉਣੀ ਆ?
ਨਹੀਂ ਨਹੀਂ, ਚੱਕ ਲਾ ਹਿੱਲੀਆਂ ਵੀ ਆ।
ਇੱਕ ਹੋਰ ਚੱਕ ਲੈ।
ਦਸ ਨੰਬਰ ਹੋ ਗਏ।
ਸੱਤ ਨੰਬਰ ਅਸ਼ਮੀਤ ਹੁਸੈਨਪੁਰਾ ਵੀਰੇ। ਆਏ ਹਾਏ,
ਕੋਈ ਨਾ ਵੀਰੇ, ਆ ਪਰਚੀਆਂ ਖੋਲ ਲਓ। ਕੱਲੀ ਕੱਲੀ ਖੋਲ।
ਨਹੀਂ, ਪੰਜ।
ਅਸ਼ਮੀਤ ਹੁਸੈਨ।
ਪੰਜ ਨੰਬਰ ਕੱਲੂ ਮਾਲਾ।
ਇੱਕ ਹੋਰ ਚੱਕ, ਇੱਕ ਹੋਰ ਚੱਕ ਲੈ।
ਅਸ਼ਮੀਤ ਹੁਸੈਨਪੁਰਾ ਗਿਆਰਾਂ ਨੰਬਰ। ਸੱਤ ਨੰਬਰ ਵੀਰੇ।
ਠੀਕ ਹੈ ਜੀ।
ਉਹ ਦੇਖ ਲੈ ਨੂਰਾ ਆਪਣਾ ਵੀ ਓਏ।
ਆਹ ਦੇਖ ਲਓ ਵੀਰੇ, ਜਿਹਨੇ
ਜਿਹਨੇ ਦੇਖਣੇ ਨੰਬਰ ਦੇਖ ਲਓ
ਅਸ਼ਮੀਤ ਹੁਸੈਨ।
ਅੱਠ ਨੰਬਰ, ਤਿੰਨ ਨੰਬਰ।
ਅਸੀਂ ਕਿਆ ਕਰਨੇ ਆ, ਸਾਡੀ ਤਾਂ ਆਪ ਵਿੱਚ ਆ। ਸਾਡੀ ਤਾਂ ਆਪ ਨਹੀਂ ਨਿਕਲੀ ਮੇਰੇ ਨਾਲ। ਤੁਸੀਂ ਕਿਆ ਖੋਲਦੇ ਆ ਯਾਰ, ਸਾਡੀਆਂ ਨਹੀਂ ਨਿਕਲੀਆਂ, ਸਾਡੀਆਂ ਤਾਂ ਆਪ ਦੋ ਵਿੱਚ ਆ ਮੇਰੇ ਨਾਲ।
ਠੀਕ ਹੈ ਜੀ। ਚਲੋ ਠੀਕ ਆ ਬਾਬਿਓ, ਬਾਕੀ ਆਉਣਾ ਬਾਈ ਹੋ ਗਿਆ।
ਲੋ ਜੀ ਬਾਈ, ਅੱਜ ਸੁਖਮਨ ਵੀਰ ਦੇ ਕਹਿਣ ਤੇ ਬਾਈ ਆਪਾਂ ਪਹੁੰਚੇ ਤੇ ਅੱਜ ਪਿੰਡ ਡੁੰਮਣੇ। ਤਾਂ ਬਾਈ ਆਪਣੀ ਕਬੂਤਰੀ ਹੁਣ ਚੜੀ ਆ ਟਾਂਗੀ। ਸੁਖਮਨ ਵੀਰ ਦਾ ਬਾਈ ਬਹੁਤ ਬਹੁਤ ਧੰਨਵਾਦ ਆ, ਆਪਣਾ ਭਰਾ ਆਪਣੇ ਨਾਲ ਵਧੀਆ ਜੁੜੇ ਹੋਏ ਜਿਹੜੇ ਆਪਣੇ ਭਰਾ ਹਨਾ, ਇਹਨਾਂ ਦੇ ਇਹਨਾਂ ਦੇ ਉਹਨਾਂ ਨਾਲ ਆ ਬਾਈ ਆਪਾਂ ਵੀ ਬੜੇ ਹਨਾ। ਤਾਂ ਬਹੁਤ ਵੀਰ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਆ ਬਾਈ। ਆਪਾਂ ਇਹਦੇ ਕਹਿਣ ਪਰ ਅੱਜ ਪਹੁੰਚੇ ਤੇ ਪਿੰਡ, ਤਾਂ ਆਪਣੀ ਕਬੂਤਰੀ ਵੀ ਬਾਈ ਜੇਤੂ ਰਹੀ ਆ ਪਿੰਡ ਡੂਮਣੇ। ਸੁਖਮਨ ਵੀਰ ਦਾ ਵੀ kabutar ਰਿਹਾ ਬਾਈ, ਬਹੁਤ ਬਹੁਤ ਧੰਨਵਾਦ ਤੈਨੂੰ ਵੀ ਹਨਾ, ਮੁਬਾਰਕਾਂ ਬਾਈ ਤੈਨੂੰ ਵੀ ਹਨਾ, ਬਹੁਤ ਬਹੁਤ ਇਹਨਾਂ ਦਾ ਬਹੁਤ ਸ਼ੁਕਰੀਆ ਬਾਈ, ਬਹੁਤ ਵਧੀਆ ਧੰਨਵਾਦ, ਬਹੁਤ ਵਧੀਆ ਬਾਜੀ ਕਰਾਈ ਯਾਰ ਮੁੰਡਿਆਂ ਨੇ। ਹਾਂ ਬਹੁਤ ਵਧੀਆ, ਬਹੁਤ ਪਿਆਰ ਆ ਆਪਣਾ ਤਾਂ, ਬਹੁਤ ਪਿਆਰ ਆ ਇਹਦੇ ਨਾਲ। ਠੀਕ ਆ ਬਾਈ ਹੈਂ।